ਸਤਿ ਸ਼੍ਰੀ ਅਕਾਲ ਜੀ, Kirti Punjab ਚੈਨਲ ਉੱਤੇ ਆਪ ਸਭ ਦਾ ਸਵਾਗਤ ਹੈ ਜੀ। ਇਸ ਵੀਡੀਓ ਵਿੱਚ ਆਪਾਂ ਗੱਲ ਕਰਦੇ ਹਾਂ ਝੋਨੇ ਅਤੇ ਬਾਸਮਤੀ ਨੂੰ ਆਖਰੀ ਪਾਣੀ ਕਦੋਂ ਲਾਉਣਾ ਚਾਹੀਦਾ। ਆਪਣੀ ਫਸਲ ਨੂੰ ਆਖਰੀ ਪਾਣੀ ਜਿਹੜਾ ਆਪਾਂ ਲਾਉਣਾ ਵਾ, ਉਹ ਆਪਣੀ ਆਉਣ ਵਾਲੀ ਕਣਕ ਦੀ ਫਸਲ ਦੀ ਉਗਰਾਈ ਤੇ ਬਹੁਤ ਹੀ ਜ਼ਿਆਦਾ ਅਹਿਮ ਰੋਲ ਅਦਾ ਕਰਦਾ ਵਾ, ਕਿਉਂਕਿ ਆਪਾਂ ਪਿਛਲੇ ਸਾਲ ਦੇਖਿਆ ਕਿ ਆਪਣਾ ਝੋਨਾ ਮੰਡੀਆਂ ਵਿੱਚ ਰੁਲਿਆ ਤੇ ਕਿਸਾਨ ਵੀਰਾਂ ਦੀ ਖੱਜਲ ਖੁਆਰੀ ਕਰਕੇ ਆਪਣੀ ਜਿਹੜੀ ਕਣਕ ਦੀ ਬਿਜਾਈ ਆ ਉਹ ਲੇਟ ਚਲੀ ਗਈ, ਜਿਹਦੇ ਨਾਲ ਕੀ ਹੋਇਆ ਕਿ ਆਪਣੇ ਵਾਹਣਾਂ ਦੀ ਜਿਹੜੀ ਵੱਤਰ ਹੈ ਉਹ ਚਲੀ ਗਈ ਅਤੇ ਆਪਣੀ ਕਣਕ ਦੀ ਉੱਗਰਨ ਵਿੱਚ ਸਮੱਸਿਆ ਆਈ ਅਤੇ ਕਈ ਕਿਸਾਨ ਵੀਰਾਂ ਨੂੰ ਤਾਂ ਕਣਕ ਦਾ ਪਹਿਲੇ ਪਾਣੀ 'ਤੇ ਛਿੱਟਾ ਵੀ ਦੇਣਾ ਪਿਆ, ਕਿਉਂਕਿ ਕਣਕ ਆ ਜਿਹੜੀ ਉਹ ਪੂਰੀ ਨਹੀਂ ਉੱਗੀ ਸੀ ਅਤੇ ਕਈ ਕਿਸਾਨ ਵੀਰਾਂ ਨੂੰ ਦੁਬਾਰਾ ਵਾਹ ਕੇ ਰੌਣੀ ਕਰਕੇ ਬੀਜਣੀ ਪਈ, ਜਿਹਦੇ ਨਾਲ ਆਪਣੀ ਆਉਣ ਵਾਲੀ ਫਸਲ 'ਤੇ ਬਹੁਤ ਪ੍ਰਭਾਵ ਪਿਆ। ਅਤੇ ਇਸ ਵਾਰ ਇਹ ਸਮੱਸਿਆ ਨਾ ਆਵੇ ਤਾਂ ਆਪਾਂ ਪਹਿਲਾਂ ਹੀ ਇਹਨਾਂ ਗੱਲਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਆਪਾਂ ਆਪਾਂ ਐਂਡ ਵਾਲਾ ਪਾਣੀ ਆ ਜਿਹੜਾ ਆਪਣੀ ਫਸਲ ਦਾ, ਉਹ ਬਹੁਤ ਹੀ ਸੋਚ ਸਮਝ ਕੇ ਲਾਈਏ, ਤਾਂ ਕਿ ਆਪਣੀ ਫਸਲ ਵੱਢਣ ਤੋਂ ਬਾਅਦ ਗਿੱਲ ਵੀ ਬਰਕਰਾਰ ਰਹੇ ਅਤੇ ਆਪਣੇ ਫਸਲ ਵੱਢਣ ਸਮੇਂ ਜ਼ਿਆਦਾ ਆਪਣੇ ਟਰੈਕਟਰ ਜਾਂ ਮਸ਼ੀਨਾਂ ਖੁੱਭਣ ਵੀ ਨਾ। ਜੇ ਦਿਨਾਂ ਦੀ ਗੱਲ ਕਰੀਏ ਜੀ, ਤਾਂ ਆਪਾਂ ਪੰਦਰਾਂ ਦਿਨਾਂ ਦੀ ਐਵਰੇਜ ਲੈ ਕੇ ਜਿਹੜੀ ਕਿ ਚੱਲਦੇ ਹਾਂ ਆਖਰੀ ਪਾਣੀ ਲਾਉਣ ਲਈ, ਪਰ ਜ਼ਰੂਰੀ ਨਹੀਂ ਕਿ ਇਹ ਪੰਦਰਾਂ ਦਿਨ ਹੀ ਆਪਾਂ ਨੂੰ ਮੰਨ ਕੇ ਚੱਲਣਾ ਚਾਹੀਦਾ। ਆਪਾਂ ਇਸ ਦੇ ਨਾਲ ਕੁਝ ਪੱਖ ਦੇਖਦੇ ਹਾਂ ਜਿਹੜੇ ਕਿ ਬਹੁਤ ਜ਼ਰੂਰੀ ਨੇ। ਸਭ ਤੋਂ ਪਹਿਲਾਂ ਤਾਂ ਆਪਾਂ ਜ਼ਮੀਨ ਦੇਖੀਏ ਕਿ ਆਪਣੀ ਜ਼ਮੀਨ ਕਿੱਦਾਂ ਦੀ ਆ। ਜੇ ਤਾਂ ਆਪਣੀ ਜ਼ਮੀਨ ਵਿੱਚ ਰੇਤਲਾਪਣ ਹੈਗਾ ਵਾ, ਤਾਂ ਉੱਥੇ ਜਿਹੜਾ ਤੁਸੀਂ ਆਖਰੀ ਪਾਣੀ ਆ ਤੇਰ੍ਹਾਂ ਜਾਂ ਚੌਦਾਂ ਦਿਨਾਂ ਤੱਕ ਵੀ ਆਪਾਂ ਲਾ ਸਕਦੇ ਹਾਂ। ਦੂਸਰਾ, ਜੇ ਆਪਣੀ ਜ਼ਮੀਨ ਆ ਜੀ ਉਹਦੇ ਵਿੱਚ ਚੀਕਨਾਪਣ ਹੈਗਾ ਜਾਂ ਆਪਣੀ ਜ਼ਮੀਨ ਇੱਦਾਂ ਦੀ ਆ ਜਿੱਥੇ ਪਾਣੀ ਛੇਤੀ ਨਹੀਂ ਜੀਰਦਾ, ਅਤੇ ਉੱਥੇ ਜਿਹੜਾ ਆਪਾਂ ਆਖਰੀ ਪਾਣੀ ਆ ਉਹ ਆਪਾਂ ਪੰਦਰਾਂ ਤੋਂ ਲੈ ਕੇ ਸਤਾਰਾਂ ਅਠਾਰਾਂ ਦਿਨਾਂ ਤੱਕ ਵੀ ਲਿਜਾ ਸਕਦੇ ਹਾਂ। ਦੂਸਰਾ ਪੱਖ ਹੈਗਾ ਜੀ ਉਹਦੀ ਜਿਹੜੀ ਵਾਢੀ ਹੈ ਉਹ ਕਿਹੜੇ ਦਿਨਾਂ ਵਿੱਚ ਹੋ ਰਹੀ ਆ। ਜੇ ਤਾਂ ਆਪਣੀ ਫਸਲ ਆ ਜਿਹੜੀ ਉਹ ਅਕਤੂਬਰ ਦੇ ਪਹਿਲੇ ਪੰਦਰਾਂ ਦਿਨਾਂ ਵਿੱਚ ਆ ਰਹੀ ਆ, ਤਾਂ ਤੁਸੀਂ ਜਿਹੜਾ ਆਪਣਾ ਆਖਰੀ ਪਾਣੀ ਆ ਉਹ ਪੰਦਰਾਂ ਦਿਨਾਂ ਤੱਕ ਹੀ ਲਾ ਸਕਦੇ ਹੋ, ਕਿਉਂਕਿ ਉਹਨਾਂ ਦਿਨਾਂ ਵਿੱਚ ਧੁੱਪ ਆ ਜਿਹੜੀ ਉਹ ਜ਼ਿਆਦਾ ਲੱਗਦੀ ਆ ਅਤੇ ਜਿਹੜਾ ਵਾਹਣ ਆਪਣਾ ਜਲਦੀ ਵੱਤ ਆ ਜਾਂਦਾ। ਜੇ ਆਪਣੀ ਫਸਲ ਅਕਤੂਬਰ ਦੇ ਆਖਰੀ ਦਿਨਾਂ ਵਿੱਚ ਆ ਰਹੀ ਆ ਜਾਂ ਨਵੰਬਰ ਦੇ ਪਹਿਲੇ ਹਫ਼ਤੇ ਤੱਕ ਆ ਰਹੀ ਆ, ਤੁਸੀਂ ਜਿਹੜਾ ਆਪਣਾ ਆਖਰੀ ਪਾਣੀ ਆ ਉਹ ਪੰਦਰਾਂ ਤੋਂ ਵੀਹਾਂ ਦਿਨਾਂ ਤੱਕ ਵੀ ਲਿਜਾ ਸਕਦੇ ਹੋ, ਕਿਉਂਕਿ ਉਹਨਾਂ ਦਿਨਾਂ ਵਿੱਚ ਧੁੱਪ ਆ ਜਿਹੜੀ ਉਹ ਘਟਣੀ ਸ਼ੁਰੂ ਹੋ ਜਾਂਦੀ ਆ। ਕਈ ਵਾਰ ਮੌਸਮ ਵੀ ਆਪਣਾ ਧੂੰਏਂ ਕਾਰਨ ਇੱਦਾਂ ਦਾ ਹੋ ਜਾਂਦਾ ਵੀ ਆਪਣੇ ਵਾਹਣ ਛੇਤੀ ਵੱਤ ਨਹੀਂ ਆਉਂਦੇ। ਤੀਸਰਾ ਪੱਖ ਹੈਗਾ ਜੀ ਆਪਣੀ ਵਰਾਇਟੀ ਕਿੱਦਾਂ ਦੀ ਆ। ਕੁਛ ਕੁ ਵਰਾਇਟੀਆਂ ਦੇ ਕਰੈਕਟਰ ਇੱਦਾਂ ਦੇ ਹੁੰਦੇ ਨੇ ਕਿ ਉਹ ਆਪਣੀ ਸਾਰੀ ਦੀ ਸਾਰੀ ਤਾਕਤ ਆ ਜਿਹੜੀ ਉਹ ਦਾਣਿਆਂ ਤੱਕ ਪਹੁੰਚਦੀ ਕਰ ਦਿੰਦੇ ਨੇ ਅਤੇ ਥੱਲੜਾ ਜਿਹੜਾ ਆਪਣਾ ਮੁੱਢ ਆ ਜਾਂ ਜਿਹੜਾ ਆਪਣਾ ਪਰਾਲ ਆ ਉਹ ਹੌਲੀ ਹੌਲੀ ਖੋਖਲਾ ਜਾਂ ਬੋਡਾ ਹੋਣਾ ਸ਼ੁਰੂ ਹੋ ਜਾਂਦਾ। ਉੱਥੇ ਜਿਹੜਾ ਆਪਾਂ ਆਖਰੀ ਪਾਣੀ ਆ ਉਹ ਪਹਿਲੀਆਂ ਵਿੱਚ ਬੰਦ ਕਰ ਦੇਣਾ ਵਾ, ਕਿਉਂਕਿ ਉਹ ਫਸਲ ਦੇ ਡਿੱਗਣ ਦੇ ਚਾਂਸ ਆ ਜਿਹੜੇ ਉਹ ਵੱਧ ਜਾਂਦੇ ਆ ਅਤੇ ਜੇ ਆਪਾਂ ਆਖਰੀ ਪਾਣੀ ਲੇਟ ਲਾਉਂਦੇ ਹਾਂ ਤਾਂ ਉੱਥੇ ਆਪਾਂ ਨੂੰ ਵੱਢਣ ਵੇਲੇ ਬਹੁਤ ਮੁਸ਼ਕਲ ਆਉਂਦੀ। ਚੌਥਾ ਪੱਖ ਹੈਗਾ ਜੀ ਕਿ ਆਪਣੀ ਫਸਲ ਆ ਜਿਹੜੀ ਉਹ ਬਿਮਾਰੀ ਰਹਿਤ ਹੈ ਜਾਂ ਨਹੀਂ ਹੈ, ਕਿਉਂਕਿ ਆਪਾਂ ਨੂੰ ਆਮ ਹੀ ਦੇਖਣ ਨੂੰ ਮਿਲਦਾ ਕਿ ਐਂਡ ਵਾਲੇ ਦਿਨਾਂ ਵਿੱਚ ਮੌਸਮ ਦੇ ਮੁਤਾਬਿਕ ਕਈ ਵਾਰ ਤੇਲੇ ਦਾ ਅਟੈਕ ਆ ਜਿਹੜਾ ਉਹ ਜ਼ਿਆਦਾ ਹੋ ਜਾਂਦਾ। ਜਿੱਥੇ ਤਾਂ ਤੇਲਾ ਤੁਹਾਡੇ ਅਟੈਕ ਕਰ ਚੁੱਕਿਆ ਜਾਂ ਉਹਦਾ ਨੁਕਸਾਨ ਹੋ ਚੁੱਕਿਆ ਅਤੇ ਆਪਾਂ ਨੂੰ ਪਤਾ ਕਿ ਉੱਥੇ ਜਿਹੜੀਆਂ ਦੌਗੀਆਂ ਨੇ ਜਾਂ ਧੋੜੀਆਂ ਨੇ ਉਹ ਬਹਿਣੀਆਂ ਸ਼ੁਰੂ ਹੋ ਜਾਂਦੀਆਂ ਨੇ। ਉੱਥੇ ਜੇ ਆਪਾਂ ਆਖਰੀ ਪਾਣੀ ਲੇਟ ਲਾਉਂਦੇ ਹਾਂ ਤਾਂ ਜਦੋਂ ਨੂੰ ਆਪਣਾ ਵਾਹਣ ਵੱਤ ਆਉਣਾ ਵਾ ਉਸ ਉਸ ਉਹਨਾਂ ਟਾਈਮਾਂ ਤੱਕ ਉਹ ਜਿਹੜੀਆਂ ਦੌਗੀਆਂ ਨੇ ਜਾਂ ਆਪਣੀ ਫਸਲ ਆ ਉਹ ਥੱਲੇ ਬਹਿਣੀ ਸ਼ੁਰੂ ਹੋ ਜਾਂਦੀ ਹੈ ਅਤੇ ਕਈ ਵਾਰ ਵੱਢਣ ਵਿੱਚ ਮੁਸ਼ਕਲ ਆਉਂਦੀ ਆ ਅਤੇ ਦਾਣੇ ਭੁਰਨੇ ਸ਼ੁਰੂ ਹੋ ਜਾਂਦੇ ਆ। ਫਿਰ ਤੁਸੀਂ ਆਪਣਾ ਆਖਰੀ ਪਾਣੀ ਆ ਜਿਹੜਾ ਉਹ ਆਪਣੀ ਫਸਲ ਦੀ ਬਿਮਾਰੀ ਨੂੰ ਦੇਖ ਕੇ ਜ਼ਰੂਰ ਲਾਉਣਾ। ਇਹ ਕੁਝ ਕੁ ਪੱਖ ਨੇ ਜਿਨ੍ਹਾਂ ਨੂੰ ਨਾਲ ਨਜ਼ਰ ਵਿੱਚ ਰੱਖਦੇ ਹੋਏ ਤੁਸੀਂ ਆ ਜਿਹੜਾ ਆਪਣਾ ਆਖਰੀ ਪਾਣੀ ਆ ਉਹਦਾ ਆਪਾਂ ਤੈਅ ਕਰਨਾ ਵਾ ਵੀ ਕਿਹੜੇ ਦਿਨਾਂ ਤੱਕ ਤੁਸੀਂ ਲਾਉਣਾ ਵਾ। ਉਮੀਦ ਆ ਤੁਹਾਨੂੰ ਜਾਣਕਾਰੀ ਚੰਗੀ ਲੱਗੀ ਹੋਊਗੀ ਜੀ ਅਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।